ਜ਼ਮੀਨਾਂ ਦਾ ਕੀ ਰੇਟ ਹੈ, ਉਹਦੇ ਬਾਰੇ ਗੱਲ ਕਰਦੇ ਹਾਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਖੜੇ ਹਾਂ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਜ਼ਮੀਨਾਂ ਦੇ ਕੀ ਰੇਟ ਹੈ। ਅਸੀਂ ਐਡਵਰਟਾਈਜ਼ ਨਹੀਂ ਕਰ ਰਹੇ, ਅਸੀਂ ਹਕੀਕਤ ਦੱਸ ਰਹੇ ਹਾਂ ਔਰ ਤੁਹਾਨੂੰ ਇੱਕ ਵਧੀਆ ਸਟੋਰੀ ਦੱਸ ਰਹੇ ਹਾਂ। ਦੱਸ ਦਈਏ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜ਼ਿਆਦਾਤਰ ਜ਼ਮੀਨਾਂ ਜਿਹੜੀਆਂ ਉਹ ਸਸਤੀਆਂ ਨੇ, ਬਹੁਤ ਸਸਤੀਆਂ ਜ਼ਮੀਨਾਂ ਨੇ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ। ਕਾਰਨ ਕੀ ਹੈ? ਇੱਕ NRI ਭਰਾ ਸਾਡੇ ਕੋਲ ਖੜਾ ਹੈ, ਹੁਸ਼ਿਆਰਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਔਰ ਇਹਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਾਰਨ ਕੀ ਹੈ, ਕਿਉਂ ਜ਼ਮੀਨਾਂ ਇਹ ਸਸਤੀਆਂ ਨੇ। ਭਰਾ ਨਾਲ ਗੱਲ ਕਰਦੇ ਹਾਂ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਭਰਾ ਜੀ, ਇਹ ਜ਼ਮੀਨਾਂ ਜਿਹੜੀਆਂ ਹੁਸ਼ਿਆਰਪੁਰ 'ਚ ਕਿਉਂ ਸਸਤੀਆਂ?
ਤਕਰੀਬਨ ਜ਼ਿਆਦਾ ਜਿਹੜੇ ਲੋਕ ਨੇ ਵੀਰ ਜੀ NRI ਨੇ ਤੇ ਦੇਖਭਾਲ ਨਹੀਂ ਹੁੰਦੀ। ਤੇ ਤੁਹਾਨੂੰ ਵੀ ਅੱਜ ਕੱਲ੍ਹ ਪਤਾ ਹੈ ਕਿ ਜਿਹੜਾ ਬੰਦਾ 2-4 ਸਾਲ, 5 ਸਾਲ ਠੇਕੇ ਤੇ ਵਾਹ ਲੈਂਦਾ, ਤੇ ਉਹ ਜਦੋਂ ਬੰਦਾ NRI ਹੁੰਦਾ ਨਾ, ਤੇ ਉਹ ਕੋਸ਼ਿਸ਼ ਕਰਦਾ ਕਿ ਉਹ ਹਰ ਬੰਦੇ ਨੂੰ ਪਤਾ ਕੀ ਪਹਿਚਾਣ ਦਿੰਦਾ ਕਿ ਮੈਂ ਮਾਲਕ ਹਾਂ ਇੱਥੋਂ ਦਾ।
ਕਬਜ਼ੇ ਦੀ ਜਿਹੜੀ ਨੀਅਤ ਸ਼ੋਅ ਕਰ ਦਿੰਦਾ।
ਜਿਹੜੀ, ਹਾਂ, ਬਸ, ਬਸ, ਬਸ। ਉਸ ਕਰਕੇ ਜਿਹੜੀਆਂ ਜ਼ਮੀਨਾਂ ਨੇ, ਜਿਹੜੇ ਮਾਲਕ ਸੋਚਦੇ ਨੇ ਕਿ ਸਾਡੀਆਂ ਇੰਨੀਆਂ ਇੰਨੀਆਂ ਜ਼ਮੀਨਾਂ ਨੇ ਤੇ ਅਸੀਂ ਬੇਮਾਲਕ ਹਾਂ। ਬਹੁਤ ਸਾਰੇ ਕੇਸ ਤੁਸੀਂ NRI court ਦੇ ਵਿੱਚ ਦੇਖੇ ਹੋਵੋਗੇ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਸਾਡੀ ਜ਼ਮੀਨ ਆ, ਫਲਾਣਾ ਬੰਦੇ ਨੇ ਕਬਜ਼ਾ ਕੀਤਾ, ਸਾਡੀ ਘਰ ਆ, ਫਲਾਣੇ ਬੰਦੇ ਨੇ ਕਬਜ਼ਾ ਕੀਤਾ ਆ, ਠੀਕ ਆ। ਉਹਦੇ ਦੌਰਾਨ ਹਰ ਬੰਦਾ ਵੇਖਦਾ ਕਿ ਜਦੋਂ ਰਹਿਣਾ ਬਾਹਰ ਆ, ਸਿਰਫ ਵਿਜ਼ਿਟ ਕਰਨ ਆਉਣਾ, ਇੱਕ ਘਰ ਬਣਾ ਛੱਡੋ, ਸਾਡੇ ਬੱਚੇ ਆਣ, ਘੁੰਮ ਫਿਰ ਕੇ ਇੱਥੋਂ ਵਿਜ਼ਿਟ ਕਰਕੇ ਚਲੇ ਜਾਣ।
ਹੁਣ ਇਸ ਸਫੈਦੇ ਦੀ ਗੱਲ ਕਰੀਏ, ਜਿਵੇਂ ਇੱਧਰ ਆਓ ਥੋੜਾ ਭਰਾ ਜੀ, ਇੱਧਰ ਆਓ। ਹੁਣ ਮੰਨ ਲਓ ਆਹ ਜਿਹੜੇ ਸਫੈਦੇ ਆ, ਆਹ ਬੂਟਾ ਜਿਹੜਾ ਕਿੰਨੇ ਕੁ ਸਮੇਂ ਦਾ ਬੂਟਾ ਹੋਵੇਗਾ ਔਰ ਕੀ ਰੇਟ ਹੋ ਸਕਦਾ ਹੈ ਜ਼ਮੀਨ ਦਾ?
ਇਹ ਤਕਰੀਬਨ ਭਾਜੀ ਜਿਹੜਾ ਬੂਟਾ 2.5 ਤੋਂ 3 ਸਾਲ ਦਾ ਇਹ ਬੂਟਾ ਆ ਤੇ ਜ਼ਮੀਨ ਦਾ ਤੇ ਜਿਹੜਾ ਰੇਟ ਹੈ ਹੀ ਹੈ ਆ। ਇਸ ਬੂਟੇ ਦਾ ਇਸ ਟਾਈਮ ਜਿਹੜਾ ਰੇਟ ਆ 10 ਤੋਂ 15 ਲੱਖ ਰੁਪਈਆ ਕਿੱਲੇ ਦਾ ਰੇਟ ਆ। ਬੱਲੀ ਮੇਲ ਦੇ ਪਲੱਸ ਬੂਟਾ ਹੋ ਚੁੱਕਿਆ ਏ। ਇਹ 3 ਸਾਲ ਜਾਂ 2 ਸਾਲ ਹੋਰ ਬੂਟਾ ਰਹਿ ਗਿਆ ਤੇ ਇਹ ਬੂਟਾ 30-30 ਲੱਖ ਰੁਪਏ ਦਾ ਕਿੱਲੇ ਦਾ ਨਿਕਲਦਾ ਹੈ ਇੱਥੋਂ।
ਅੱਛਾ, ਤੇ ਫਿਰ ਉਸ ਕਰਕੇ ਤੁਸੀਂ ਆਪਣਾ ਬੂਟਾ ਲਗਾ ਜਾਂਦੇ ਹੋ ਕਿ ਆਪਣਾ ਬੂਟਾ ਲੱਗਾ ਹੋਵੇ ਤੇ ਸਾਨੂੰ ਕੋਈ ਜਿਹੜਾ ਨਾ ਕਿਸੇ ਨੂੰ ਠੇਕੇ ਤੇ ਦੇਣੀ ਆ ਜਾਂ ਕਬਜ਼ਾ ਕਿਸੇ ਦਾ ਨਾ ਹੋ ਜਾਵੇ, ਉਸ ਤੋਂ ਸੇਫਟੀ ਰਹਿੰਦੀ।
ਬਿਲਕੁਲ, ਬਿਲਕੁਲ, ਇਸੇ ਕਰਕੇ ਹੀ ਭਾਜੀ ਇਹ ਬੂਟੇ ਲਗਾਏ ਨੇ ਕਿ ਕਿਸੇ ਦੀ ਸਾਨੂੰ ਉਹਦੀ ਜ਼ਰੂਰਤ ਨਹੀਂ ਹੈਗੀ, ਕਿਸੇ ਨੂੰ ਮੁਜ਼ਾਹਰਾ ਨਹੀਂ ਪਾ ਸਕਦੇ ਅਸੀਂ। ਅਸੀਂ ਚੁੱਪ ਕਰਕੇ ਆਪਣਾ ਬੂਟਾ ਲਾਇਆ, ਸਾਲ 6 ਮਹੀਨੇ, 2 ਹੀ ਸਾਲੀ ਜਦੋਂ ਫੇਰਾ ਮਾਰਨਾ, ਇੱਥੇ ਆਣ ਕੇ ਫੇਰਾ ਮਾਰਿਆ, ਸਾਡਾ ਬੂਟਾ ਪਲ ਰਿਹਾ। ਤੇ ਹਰ ਬੰਦਾ ਤੁਹਾਨੂੰ ਪਤਾ ਜੀ ਬਾਹਰ ਵੀ ਕਿਸ ਦੌੜਨਾ ਜਾਂਦਾ ਪੈਸਾ ਕਮਾਉਣ ਵਾਸਤੇ। ਤੇ ਜੇ ਇੱਥੇ ਸਾਨੂੰ ਸਾਡੀ ਜ਼ਮੀਨ
ਇੱਥੋਂ ਵਾਲੀ ਜ਼ਮੀਨ ਚਲੀ ਜਾਏ ਤੇ ਪੈਸਾ ਕਮਾਉਣ ਦਾ ਕੀ ਫਾਇਦਾ ਬਾਹਰ?
ਕੋਈ ਫਾਇਦਾ ਨਹੀਂ ਸਰ। ਇਸੇ ਕਰਕੇ ਇਹ ਬੂਟਾ ਲਗਾਇਆ ਕਿ ਇਹ ਸਾਡੀ ਫਸਲ 5 ਸਾਲ ਬਾਅਦ ਆਓ, ਕਟਾਓ, ਫਿਰ ਅੱਗੇ ਫਰੈਸ਼ ਨਵਾਂ ਲਵਾ ਦਿਓ।
ਤੇ ਹੁਣ ਜੇ ਗੱਲ ਕਰੀਏ ਜਿਵੇਂ ਕਪੂਰਥਲਾ, ਜਲੰਧਰ ਹੈ, ਲੁਧਿਆਣਾ ਆ, ਉੱਥੇ ਗੱਲ ਕਰਦੇ ਆ ਜ਼ਮੀਨਾਂ ਦੇ ਰੇਟ ਕੀ ਹੋਣਗੇ? ਜੇ ਮੰਨ ਲਓ ਆਹੀ ਰੋਡ ਤੁਹਾਡਾ, ਉਹ ਰੋਡ ਹਾਈਵੇ ਚੱਲ ਰਿਹਾ ਤੇ ਆਹ ਰੋਡ ਦੇ ਉੱਤੇ ਕੀ ਰੇਟ ਹੈ ਤੇ ਉੱਥੇ ਕੀ ਰੇਟ?
ਐਕਚੁਅਲੀ ਸਰ, ਗੱਲ ਪਤਾ ਕੀ ਹੈ ਕਿ ਜਿਹੜਾ ਜਲੰਧਰ, ਲੁਧਿਆਣਾ ਆ, ਉਹ ਇੰਡਸਟਰੀ ਏਰੀਆ ਆ।
ਜੀ, ਜੀ।
ਉੱਥੇ ਬਹੁਤ ਸਾਰੇ ਲੋਕ ਜਿਹੜੇ ਆ, ਉਹ ਇੰਡਸਟਰੀ ਗਰੋ ਕਰਦੀ ਆ। ਉੱਥੇ ਲੋਕੀ ਨਾ ਚਾਹੁੰਦੇ ਵੀ ਪੈਸੇ ਭਰ ਦਿੰਦੇ ਆ ਕਿ ਅਸੀਂ ਇੱਥੇ ਇੰਡਸਟਰੀ ਲਗਾਣੀ ਆ ਤੇ ਅਸੀਂ ਮਤਲਬ ਵੱਧ ਪੈਸੇ ਖਰਚ ਦਈਏ। ਜਿਹੜਾ ਸਾਡਾ ਏਰੀਆ ਨਾ, ਰੂਰਲ ਏਰੀਆ ਆ, ਇੱਥੇ ਲੋਕ ਸਾਰੇ NRI ਆ।